10ਵੀਂ ਤੋਂ ਜ਼ੀਰੋ ਨੰਬਰ ਆ। ਦੇਖੋ ਕਿੱਡਾ ਧੱਕਾ ਹੋ ਰਿਹਾ। ਪੰਜਾਬ ਦੇ ਕਿਸਾਨੋ, ਮਜ਼ਦੂਰੋ, ਮੁਲਾਜ਼ਮੋ, ਤੁਸੀਂ ਜਾਗ ਜਾਓ। ਇਹ ਜੇ ਕ੍ਰਿਸ਼ਨ ਕੁਮਾਰ ਰਹਿ ਗਿਆ ਇੱਥੇ ਜਾਂ ਭਗਵੰਤ ਮਾਨ ਰਹਿ ਗਿਆ, ਤੁਹਾਡੇ ਬੱਚਿਆਂ ਦਾ ਭਵਿੱਖ ਖਰਾਬ ਕਰ ਦੂ ਇਹ। ਇਹ ਮੈਂ ਮਾਫੀ ਦੁਬਾਰਾ ਚਾਹਾਂਗਾ ਕਿ ਅਸੀਂ ਮਸਲਾ ਪਹਿਲਾਂ ਦੱਸਣਾ ਸੀ। ਇਹ ਮਨਦੀਪ ਆ ਜੀ, ਇਹ ਵੀ ਹਰਿਆਣੇ ਤੋਂ, ਐਡਰੈਸ ਆ ਮੇਰੇ ਕੋਲੇ। ਔਰ ਮੈਂ ਬਹੁਤ ਜਲਦੀ ਸਟੇਟ ਪੱਧਰ ਤੇ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕਰੂੰਗਾ। ਮੈਂ ਪੁੱਛੂੰਗਾ ਭਗਵੰਤ ਮਾਨ ਨੂੰ ਵੀ ਤੂੰ ਕੀ ਕਰ ਰਿਹਾ? ਤੂੰ ਕ੍ਰਿਸ਼ਨ ਕੁਮਾਰ, ਤੇਰੇ ਸਹੁਰੇ ਹੋਣਗੇ, ਤੇਰੇ ਸਹੁਰੇ ਹਰਿਆਣੇ 'ਚ ਹੈਗੇ ਆ ਜ਼ਰੂਰ, ਪਰ ਤੇਰੇ ਸਹੁਰੇ ਕਰਕੇ ਅਸੀਂ ਪੰਜਾਬ ਦੇ ਮੁੰਡਿਆਂ ਦੇ ਝੁੱਗੇ ਚੋੜ ਨਹੀਂ ਕਰਾਉਣੇ। ਉਸ ਕਰਕੇ ਮੈਨੂੰ ਕਹਿਣਾ, ਤੂੰ ਸਾਵਧਾਨ ਹੋ ਜਾ, ਤੇਰੇ ਪੋਤੜੇ ਫਰੋਲ ਦਾਂਗੇ ਅਸੀਂ। ਆਹ ਦੇਖੋ ਜੀ, ਅੱਗੇ ਵੀਰਵਾਲਾ ਰੈਂਕ 7, ਇਹ ਵੀ ਹਰਿਆਣੇ ਦਾ, ਐਡਰੈਸ ਪੜ੍ਹ ਲਓ ਇੱਥੇ। ਇਹ ਕੋਈ ਕਾਗਜ਼ੀ ਗੱਲਾਂ ਨਹੀਂ ਮੈਂ ਕਰਦਾ। ਆਹ ਹਰਿਆਣੇ ਦੇ ਐਡਰੈਸ ਨੋਟ ਕਰ ਲਓ। ਆਹ ਦੇਖ ਲਓ ਧੂਰੀ ਦੇ ਲੋਕੋ, ਆਹ ਤੁਹਾਡੇ ਤੋਂ ਵੋਟਾਂ ਲੈ ਕੇ ਆਹ ਭਗਵੰਤ ਮਾਨ ਹਰਿਆਣੇ ਦੇ ਬੱਚਿਆਂ ਨੂੰ ਨੌਕਰੀ ਦੇ ਰਿਹਾ। ਆਹ ਪੰਜਾਬ ਦੇ ਨੌਜਵਾਨਾਂ ਦਾ ਜਿਹੜਾ ਹੱਕ ਖੋਹ ਲਿਆ। ਮੈਂ ਸਰਦਾਰ ਬਲਦੇਵ ਸਿੰਘ ਭਾਈ ਰੂਪਾ ਸਾਹਿਬ, ਸਰਦਾਰ ਪੁਰਸ਼ੋਤਮ ਸਿੰਘ ਜੀ ਗਿੱਲ ਸਾਹਿਬ ਨੂੰ ਮੈਂ ਸਪੈਸ਼ਲ ਬਿਠਾਇਆ ਇੱਥੇ ਕਿ ਤੁਸੀਂ ਪਿੰਡਾਂ ਦੇ ਵਿੱਚ ਇਹ ਆਵਾਜ਼ ਲੈ ਕੇ ਜਾਓ ਕਿ ਜਿਹੜਾ ਇਹ ਭਗਵੰਤ ਮਾਨ ਆ, ਇਹ ਆਪਦੇ ਸਹੁਰੇ ਦਾ ਪੱਖ ਪੂਰ ਰਿਹਾ। ਉਸ ਕਰਕੇ 26 ਸਟੂਡੈਂਟਾਂ ਨੂੰ ਇਹ ਹਰਿਆਣੇ ਦਿਆਂ ਨੂੰ ਨੌਕਰੀ ਦੇ ਰਿਹਾ। ਆ ਇੱਕ ਹੋਰ ਦੇਖ ਲਓ, ਅਭਿਸ਼ੇਕ ਨੈਣ, ਇਹ ਵੀ ਹਰਿਆਣੇ ਦਾ, ਸਾਡੇ ਕੋਲ ਐਡਰੈਸ ਹੈ ਇਹਨਾਂ ਦੇ। ਹਾਂ, ਇਹ ਪੰਜਾਬ ਦੇ ਲੋਕਾਂ ਦਾ ਮੈਂ ਦੱਸਦਾ, ਉਸ ਕਰਕੇ ਵਿਕਾਸ ਨੈਣ, ਇਹ ਵੀ ਹਰਿਆਣੇ ਦਾ, ਜੇਈ ਭਰਤੀ ਕਰਤਾ ਜੀ। ਭਗਵੰਤ ਮਾਨ ਨੂੰ ਪੁੱਛ ਲਓ। ਆ ਗੁਰਭੇਜ ਸਿੰਘ, ਇਹ ਵੀ ਹਰਿਆਣੇ ਦਾ। ਆ ਕ੍ਰਿਸ਼ਨ ਕੁਮਾਰ ਨੂੰ ਪੁੱਛੋ ਕਿ ਤੂੰ ਪੰਜਾਬ ਦੇ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਦੇ ਵਿੱਚੋਂ ਤਨਖਾਹ ਲੈਣਾ ਤੇ ਤੂੰ ਭਲਾ ਤੂੰ ਹਰਿਆਣੇ ਦੇ ਨੌਜਵਾਨਾਂ ਦਾ ਕਰੀ ਜਾਂਦਾ। ਇਹਦੇ ਜੁੱਤੀਆਂ ਮਾਰੋ, ਇਹਨੂੰ ਪੰਜਾਬ ਚੋਂ ਦਫਾ ਕਰੋ। ਔਰ ਮੇਰਾ ਸਾਥੀ ਖੜਾ ਗੁਰਵਿੰਦਰ ਸਿੰਘ, ਇਹ ਵੀ ਵਿਚਾਰਾ ਇਹਦੇ ਤੇ ਕ੍ਰਿਸ਼ਨ ਕੁਮਾਰ ਦੇ ਜਾਲ ਦਾ ਜਿਹੜਾ ਇੱਕ ਚੈੱਕ ਹੋਇਆ, ਔਰ ਇਹ ਵੀ ਖੜਾ ਵਿਚਾਰਾ ਨਹੀਂ ਜੇਈ ਲੱਗ ਜਾਂਦਾ। ਜਦੋਂ ਰੱਖਣੇ ਤਾਂ ਆਪਾਂ ਹਰਿਆਣੇ ਦੇ ਮੁੰਡੇ ਆ ਜੇਈ। ਜੇ ਤੁਸੀਂ ਹਰਿਆਣੇ ਦੇ ਜੇਈ ਐਸਡੀਓ ਰੱਖ ਲਓਗੇ, ਉਹ ਤੁਸੀਂ ਪੰਜਾਬ ਦੇ ਲੋਕਾਂ ਦਾ ਭਲਾ ਕਿਵੇਂ ਹੋਊਗਾ? ਓਏ ਲੋਕੋ, ਤੁਸੀਂ ਸਮਝ ਲਓ। ਓਏ ਅੱਜ ਵੀ ਇੱਥੇ ਕੋਈ ਮੈਂ ਬਾਹਲਾ ਵੱਡਾ ਇਕੱਠ ਨਹੀਂ ਸਮਝਦਾ। ਜਿਹੜੇ ਹਿਸਾਬ ਨਾਲ ਇਹ ਪੰਜਾਬ ਦੇ ਪਾਣੀਆਂ ਦਾ ਮੁੱਦਾ ਸੀ, ਇਹ 0% ਇਕੱਠ ਵੀ ਨਹੀਂ ਹੈਗਾ। ਇਹ ਇਕੱਲਾ ਗੈਰੀ ਬੁੱਟਰ ਜਾਂ ਉਹਦੀ ਸਮੁੱਚੀ ਟੀਮ, ਇਹ ਪੰਜਾਬ ਦੇ ਪਾਣੀਆਂ ਨੂੰ ਨਹੀਂ ਬਚਾ ਸਕਦੀ, ਜਿੰਨਾ ਚਿਰ ਲੋਕਾਂ ਦੇ ਚੁੱਲ੍ਹਿਆਂ ਤੇ ਗੱਲ ਨਹੀਂ ਜਾਂਦੀ। ਉਸ ਕਰਕੇ ਮੈਂ ਬਲਦੇਵ ਸਿੰਘ ਭਾਈ ਰੂਪਾ ਸਾਹਿਬ, ਸਰਦਾਰ ਪੁਰਸ਼ੋਤਮ ਸਿੰਘ ਜੀ ਗਿੱਲ ਸਾਹਿਬ, ਜਹਾਂਗੀਰ ਸਾਹਿਬ ਸਾਡੇ ਬੈਠੇ ਆ ਦਿੱਗਜ ਨੇਤਾ, ਇਹਨਾਂ ਨੂੰ ਮੈਂ ਦੱਸਣਾ ਚਾਹੁੰਦਾ, ਉਹ ਇਹਨਾਂ ਨੂੰ ਜਲੰਧਰ ਜ਼ਿਮਨੀ ਦੇ ਵਿੱਚ ਜਾ ਕੇ ਪੁੱਛੋ, ਓਏ ਹਰਿਆਣੇ ਦੇ ਲੋਕ ਭਰਤੀ ਕਰਕੇ ਸਾਡੇ ਨੌਜਵਾਨਾਂ ਦਾ ਗਲਾ ਕਿਉਂ ਘੁੱਟੀ ਜਾਂਦੇ ਆ? ਆਹ ਹੁਣ ਹੈਗਾ ਇੱਕ ਅਮਿਤ ਕੁਮਾਰ, ਇਹ ਵੀ ਹਰਿਆਣੇ ਦਾ ਜੀ, ਇਹਦਾ ਮੇਰੇ ਕੋਲ ਐਡਰੈਸ ਨੋਟ ਕਰ ਲਿਓ ਹਰਿਆਣੇ ਦਾ। ਪ੍ਰਦੀਪ ਜੀ, ਇਹ ਵੀ ਹਰਿਆਣੇ ਦੇ ਪੁੱਤ ਆਗੇ।
ਭਰਾਵੋ, ਸਮਾਂ ਮੇਰੇ ਕੋਲ ਬਹੁਤ ਘੱਟ ਆ ਤੇ 26।
ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।